ਸਤਿ ਸ਼੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇਸ ਵੀਡੀਓ ਦੇ ਵਿੱਚ ਤਿੰਨ ਮਸਲੇ ਜਿਹੜੇ ਸਿੱਖਾਂ ਨਾਲ ਸੰਬੰਧਿਤ ਨੇ, ਉਹਨਾਂ ਤੇ ਗੱਲ ਕਰਨੀ ਹੈ। ਇੱਕ ਤਾਂ ਸਿੱਧਾ ਹੀ ਮਸਲਾ ਜਿਹੜਾ ਹੈ ਸਿੱਖ ਰਹਿਤ ਮਰਿਆਦਾ ਨੂੰ ਲੈ ਕੇ ਹੈ, ਜਿਹੜੀ 1945 ਦੇ ਵਿੱਚ ਬਣਾਈ ਗਈ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਹਾਲੇ ਤੱਕ ਲਾਗੂ ਨਹੀਂ ਹੋਈ, ਉਹਦੀ ਗੱਲ ਕਰਨੀ ਹੈ। ਦੂਜਾ ਮਸਲਾ ਵੀ ਸਿੱਖ ਰਹਿਤ ਮਰਿਆਦਾ ਦਾ ਹੀ ਹੈ, ਜੋ ਮਸਲਾ ਬੀਬੀ ਕਿਰਨਜੋਤ ਨੇ ਉਠਾਇਆ। ਬੀਬੀ ਕਿਰਨਜੋਤ ਕੌਰ ਇੱਕ ਕਹਿੰਦੇ ਨੇ ਕਿ ਪਵਿੱਤਰ ਸ਼ਹਿਰ ਤੋਂ ਤੁਸੀਂ ਜਿਹੜੇ ਹੈ ਉਹਨਾਂ ਦਾ ਐਲਾਨ ਤਾਂ ਕਰਤਾ, ਮਾਨ ਸਰਕਾਰ ਨੂੰ ਕਿਹਾ, ਲੇਕਿਨ ਸਿੱਖਾਂ ਦੇ ਕੁਛ ਆਪਦੇ ਅਧਿਕਾਰ ਵੀ, ਉਹਨਾਂ ਦਾ ਵੀ ਖਿਆਲ ਰੱਖਣਾ ਸੀ ਕਿ ਕੀ ਜਿਹੜਾ ਬੰਦਾ ਝਟਕਾ ਖਾਣਾ ਚਾਹੁੰਦਾ ਹੈ, ਜਿਹੜਾ ਮੀਟ ਖਾਣਾ ਚਾਹੁੰਦਾ ਹੈ, ਮਾਸ ਖਾਣਾ ਚਾਹੁੰਦਾ, ਉਹ ਕੀ ਕਰੇ ਤੇ ਉਹ ਕੀ ਹੈ ਸਾਰਾ ਮਸਲਾ। ਕੀ ਬੀਬੀ ਕਿਰਨਜੋਤ ਠੀਕ ਹੈ, ਇਹ ਵੀ ਆਪਾਂ ਗੱਲ ਕਰਨੀ ਹੈ। ਤੇ ਤੀਜਾ ਮਸਲਾ ਉਹ ਵੀ ਬੜਾ ਅਹਿਮ ਹੈ ਜੇ ਸਿੱਖੀ ਦੇ ਮਾਮਲੇ ਦੀ ਗੱਲ ਕਰੀਏ, ਉਹ ਹੈ ਜਿਹੜਾ ਭਾਈ ਬਲਵੰਤ ਸਿੰਘ ਰਾਜੋਆਣਾ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਲਿਖੀ ਚਿੱਠੀ ਕਿ ਜੀ ਇਹ ਜਿਹੜਾ ਹੈ ਕਾਂਗਰਸ ਦੇ ਸੰਸਦ ਮੈਂਬਰਾਂ ਨੂੰ ਤੁਸੀਂ ਕਿਉਂ ਕਿਹਾ ਕਿ ਜੀ ਉਹ ਜਿਹੜਾ ਵੀਰ ਬਾਲ ਦਿਵਸ ਦੇ ਮਾਮਲੇ ਦੇ ਵਿੱਚ ਆਉਣ ਅੱਗੇ ਤੇ ਕਹਿਣ ਕਿ ਇਹ ਸਾਹਿਬਜ਼ਾਦਾ ਸ਼ਹੀਦੀ ਦਿਵਸ ਦੇ ਤੌਰ ਤੇ ਮਨਾਉਣਾ ਚਾਹੀਦਾ। ਇਸ ਤਰ੍ਹਾਂ ਦੀਆਂ ਗੱਲਾਂ, ਹਾਲਾਂਕਿ ਜਿਹੜਾ ਉਹਨਾਂ ਦੇ ਕਈ ਗੱਲਾਂ 'ਚ ਦਲੀਲ ਤੇ ਤਰਕ ਵੀ ਹੈ ਰਾਜੋਆਣਾ ਦਾ। ਤੋ ਇਹ ਸਾਰੀਆਂ ਤਿੰਨੇ ਮਸਲੇ ਆਪਾਂ ਇਸ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਪਹਿਲਾਂ ਆਪਾਂ ਗੱਲ ਕਰੀਏ ਕਿ ਸਿੱਖ ਰਹਿਤ ਮਰਿਆਦਾ ਦਾ ਮਾਮਲਾ ਕਿਵੇਂ ਆ ਗਿਆ, ਇਹ ਉਹ ਵੀ ਜਿਹੜਾ ਹੈ ਪਹਿਲਾਂ ਕਿਉਂ ਨਹੀਂ ਇੰਨੇ 1945 ਚ ਜੇ ਇਹ ਬਣੀ। ਦੇਖੋ, ਥੋੜ੍ਹੀ ਜਿਹੀ ਬੈਕਗ੍ਰਾਉਂਡ ਜਾਣ ਲਈਏ, ਫਿਰ ਆਪਾਂ ਇਹ ਗੱਲ ਕਲੀਅਰ ਹੋ ਜਾਏਗੀ। ਹੋਇਆ ਇਹ ਸੀ ਕਿ 1925 ਚ ਕਮੇਟੀ ਬਣਦੀ ਹੈ। ਜੇ 1925 ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਕਮੇਟੀ ਬਣਦੀ ਹੈ ਤਾਂ ਮਸਲੇ ਨਵੇਂ-ਨਵੇਂ ਈਜਾਦ ਹੋਏ ਸੀ, ਉੱਠੇ ਸੀ। ਖਾਲਸਾ ਰਾਜ ਤੋਂ ਬਾਅਦ ਜਿਸ ਤਰੀਕੇ ਨਾਲ ਮਹਾਰਾਜਾ ਰਣਜੀਤ ਸਿੰਘ ਦੇ ਜਾਣ ਤੋਂ ਬਾਅਦ ਸਿੱਖ ਦੁਬਾਰਾ ਉੱਠ ਰਹੇ ਸੀ, ਅੰਗਰੇਜ਼ਾਂ ਦਾ ਰਾਜ ਸੀ ਕਿ ਇੱਕ ਪਾਸੇ ਲੜਾਈ ਚੱਲ ਰਹੀ ਸੀ ਅੰਗਰੇਜ਼ਾਂ ਨਾਲ ਆਜ਼ਾਦੀ ਦੀ, ਦੂਜੇ ਪਾਸੇ ਸਾਡੇ ਧਾਰਮਿਕ ਮਸਲੇ ਸੀ, ਅੰਗਰੇਜ਼ ਕਈ ਪਾਸੇ ਉਲਝਾਉਣਾ ਚਾਹੁੰਦੇ ਸੀ, ਮਸੰਦਾਂ ਦੇ ਕਬਜ਼ੇ ਸੀ। ਸਾਰੀ ਗੱਲ ਉਹ ਉਹਨਾਂ ਦਿਨਾਂ ਦੀ ਗੱਲ ਹੈ।
ਤੇ ਫਿਰ ਉੱਥੇ ਆਪਦੇ ਆਪਦੇ ਤਰੀਕੇ ਨਾਲ ਮਰਿਆਦਾ ਲੋਕ ਬਣਾਈ ਜਾਂਦੇ ਸੀ, ਜਿਸ ਤਰੀਕੇ ਨਾਲ ਮਨਮੁਖੀ ਨੂੰ ਚਾਹੁੰਦੇ ਸੀ, ਜਾਂ ਡੇਰੇ ਵਾਲੇ ਜਿਵੇਂ ਅੱਜ ਕੱਲ੍ਹ ਕਰਦੇ ਨੇ ਉਵੇਂ ਹੀ ਉਦੋਂ ਮਸੰਦ ਜੋ ਚਾਹੁੰਦੇ ਸੀ, ਮਤਲਬ ਗੁਰੂ ਘਰਾਂ 'ਚ ਮੂਰਤੀ ਪੂਜਾ ਜੇ ਸਭ ਕੁਛ ਚੱਲਦਾ ਸੀ। ਉਹ ਕਹਿੰਦੇ ਐ ਨਾ ਕਰੋ, ਆਪਾਂ ਦੋ ਮਸਲੇ ਸਾਡੇ ਸਾਹਮਣੇ ਵੱਡੇ ਨੇ, ਧਾਰਮਿਕ ਤੇ ਸਮਾਜਿਕ, ਇਹਨਾਂ 'ਚ ਨਿਯਮ ਬਣਾ ਲਈਏ ਆਪਾਂ ਕੋਈ। ਤੇ ਉਹਦੇ ਲਈ ਫਿਰ ਕੀ ਕੀਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, 1932 ਦੀ ਗੱਲ ਹੈ, ਉਹਨਾਂ ਨੇ ਇੱਕ ਕਮੇਟੀ ਬਣਾਈ ਜਿਹਦੇ 'ਚ ਉਸ ਵੇਲੇ ਦੇ ਜਿਹੜੇ ਉੱਘੇ ਸਿੱਖ ਵਿਦਵਾਨ ਉਹਨਾਂ ਨੂੰ ਲਿਆ ਗਿਆ ਤੇ ਨਾਲ ਸਿੱਖ ਸੰਸਥਾਵਾਂ ਉਹਨਾਂ ਦੇ ਮੁਖੀਆਂ ਨੂੰ ਕਿਹਾ ਕਿ ਤੁਸੀਂ ਵੀ ਬੈਠ ਕੇ ਸਲਾਹ ਮਸ਼ਵਰਾ ਕਰੋ, ਕੋਈ ਆਪਣੇ ਕੋਲ ਸਾਂਝਾ ਇੱਕ ਨਿਯਮ ਹੋਣੇ ਚਾਹੀਦੇ ਨੇ। ਤੋ ਇਹ ਕਮੇਟੀ ਨੇ ਮੀਟਿੰਗਾਂ ਕੀਤੀਆਂ, ਬੜਾ ਟਾਈਮ ਲੱਗ ਗਿਆ। ਯਾਨੀ ਇਸ ਰਿਪੋਰਟ ਜਿਹੜੀ ਹੈ 1945 'ਚ ਪੇਸ਼ ਹੁੰਦੀ ਹੈ। ਤੁਸੀਂ ਇਹ ਲਾਓ ਹਿਸਾਬ, 32 ਤੋਂ ਬਾਅਦ 13 ਸਾਲ ਲੱਗ ਗਏ ਇਹ ਸਾਰੀ ਗੱਲਬਾਤ ਨੂੰ। ਇਹਦਾ ਮਤਲਬ ਕਿ ਵਾਹਵਾ ਰਿੜਕਿਆ ਗਿਆ ਮਸਲੇ ਨੂੰ ਤੇ ਫਿਰ ਬਣਾਤੀ ਜਿਹੜੀ ਰਿਪੋਰਟ ਕਿ ਆਹ ਹੈ ਸਾਡੇ, ਜੇ ਅਸੀਂ ਲਾਗੂ ਕਰਨੇ ਆ। ਤੇ ਸ਼੍ਰੋਮਣੀ ਕਮੇਟੀ ਦੇਖੋ ਜਿਵੇਂ ਉਹਦੇ 'ਚ ਕੀ ਸੀ, ਉਹਦੇ 'ਚ ਇਹ ਸੀ, ਦੇਖੋ ਜਿਹੜਾ ਸਿੱਖ ਹੈ ਉਹ ਤਾਂ ਆਨੰਦ ਕਾਰਜ ਕਰਦਾ ਔਰ ਬੜੇ ਜਿਹੜੇ ਹੈ ਸਾਦੇ ਢੰਗ ਨਾਲ ਗੁਰੂ ਦੀ ਮਰਿਆਦਾ ਦੇ ਹਿਸਾਬ ਨਾਲ ਆਨੰਦ ਕਾਰਜ ਹੁੰਦੇ ਨੇ। ਲੜ ਲੱਗ ਗਈ ਬੀਬੀ ਤੇ ਠੀਕ ਹੈ। ਸਾਡੇ ਤਾਂ ਆਨੰਦ ਸਾਹਿਬ ਜਦੋਂ ਆਨੰਦ ਕਾਰਜ ਹੈ, ਜਿਹੜਾ ਵਿਆਹ ਦੀ ਰਸਮ ਹੈ, ਉਹਦੇ ਤਾਂ ਕੋਈ ਪ੍ਰੋਵੀਜ਼ਨ ਹੀ ਨਹੀਂ ਹੋਰ ਕਿਸੇ ਕਿਸਮ ਦਾ, ਕੋਈ ਡਾਈਵੋਰਸ ਦਾ ਜਾਂ ਕੁਛ। ਤੇ ਦੂਜੀ ਗੱਲ ਸਭ ਤੋਂ ਵੱਡੀ ਜਿਹੜੀ ਸਮਾਜ 'ਚ ਆਈ ਉਹ ਸੀ ਕਿ ਕੋਈ ਲੈਣ ਦੇਣ ਨਹੀਂ ਹੋਊਗਾ, ਜਿਹੜੀ ਸਿੱਖੀ ਦੇ ਵਿੱਚ ਦਾਜ ਦੀ ਕੋਈ ਉਹ ਨਹੀਂ ਹੈ। ਤੇ ਇਹ ਗੱਲ ਫਿਰ ਇੱਕ ਇਹ ਵੀ ਸੀ ਕੋਈ ਵਾਧੂ ਰਸਮ ਨਹੀਂ ਹੋਊ। ਅੱਜ ਵਾਲਾ ਹਾਲ ਨਹੀਂ। ਅੱਜ ਇੱਕ ਵਿਆਹ ਜੇ ਹੁੰਦਾ ਹੈ ਤਾਂ ਵਿਆਹ ਦੀ ਇੰਡਸਟਰੀ ਬੜੀ ਵੱਡੀ ਬਣ ਗਈ ਹੁਣ ਤਾਂ। ਵਿਆਹ ਇੱਕ ਨਹੀਂ ਹੈ, ਸਿੰਪਲ ਆਨੰਦ ਕਾਰਜ ਨਹੀਂ ਅੱਜ ਕੱਲ੍ਹ ਹੁੰਦੇ, ਘੱਟੋ ਘੱਟ ਚਾਰ ਪੰਜ ਫੰਕਸ਼ਨ ਤਾਂ ਕਰਨੇ ਜਾਂ ਕਰਾਉਣੇ ਪੈਂਦੇ ਨੇ। ਤੁਸੀਂ ਦੇਖ ਲਓ, ਪਹਿਲੇ ਦਿਨ ਤੋਂ ਹੀ ਸ਼ੁਰੂ ਹੋ ਜਾਂਦਾ ਕੰਮ। ਜਦੋਂ ਮੁੰਡਾ ਕੁੜੀ ਆ ਕੇ ਜਦ ਆਪ ਦੇਖਦੇ ਨੇ ਜਾਂ ਅਰੇਂਜ ਮੈਰਿਜ ਹੁੰਦੀ ਹੈ ਤਾਂ ਪਹਿਲਾਂ ਰੋਕਾ ਹੁੰਦਾ, ਰਿੰਗ ਸੈਰਾਮਨੀ ਹੁੰਦੀ ਹੈ, ਮਹਿੰਦੀ ਹੁੰਦੀ ਹੈ, ਲੇਡੀ ਸੰਗੀਤ ਹੁੰਦਾ, ਉਨੇ ਹੀ ਖਰਚੇ, ਉਵੇਂ ਹੀ ਇਕੱਠ, ਉਵੇਂ ਹੀ ਮੈਰਿਜ ਪੈਲੇਸ, ਲੇਡੀ ਸੰਗੀਤ ਆ ਜੀ ਸਾਡੇ। ਤੇ ਉਹ ਤੋਂ ਬਾਅਦ ਫਿਰ ਇੱਕ ਦਿਨ ਵਿਆਹ ਵੀ ਹੋ ਜਾਂਦਾ ਤੇ ਵਿਆਹ ਤੋਂ ਬਾਅਦ ਫਿਰ ਰਿਸੈਪਸ਼ਨ ਹੁੰਦੀ ਹੈ। ਲਾਓ ਹਿਸਾਬ ਤੁਸੀਂ, ਕਿੰਨਾ ਖਰਚਾ ਹੈ, ਕਿੰਨੇ ਦਿਨ। ਤੇ ਫਿਰ ਇਕੱਲਾ ਇੱਥੇ ਵੀ ਜੇ ਗੱਲ ਜਿਹੜੀ ਹੋ ਜੇ ਨਹੀਂ, ਹੋਰ ਵਾਧੂ ਰਸਮਾਂ ਸ਼ੁਰੂ ਹੋ ਗਈਆਂ। ਪ੍ਰੀ ਵੈਡਿੰਗ ਸ਼ੁਰੂ ਹੋ ਗਈ। ਪ੍ਰੀ ਵੈਡਿੰਗ ਦਾ ਕਹਿੰਦੇ ਜੀ ਸ਼ੂਟਿੰਗ ਕਰਨੀ ਹੈ ਵਿਆਹ ਤੋਂ ਪਹਿਲਾਂ। ਹੁਣ ਅਸੀਂ ਤਾਂ ਆਪਦੇ ਦਿਨ ਯਾਦ ਕਰਦੇ ਹਾਂ ਕਿ ਕਿਹੜੀ ਪ੍ਰੀ ਵੈਡਿੰਗ, ਉਹ ਤੋਂ ਪਹਿਲਾਂ ਕੋਈ ਮਿਲ ਵੀ ਨਹੀਂ ਸਕਦਾ ਸੀ। ਤੇ ਇੱਥੇ ਤਾਂ ਹੁਣ ਉਹ ਮਸਲੇ ਉਹ ਵੱਡੇ ਬਣ ਗਏ ਨਾ ਹੁਣ ਤਾਂ। ਹੁਣ ਤਾਂ ਜਿਹੜੀ ਕਿਤੇ ਮਿਲਣਾ ਦੇਖਣਾ ਵੀ ਬਹੁਤ ਵੱਡੀ ਗੱਲ ਹੁੰਦੀ ਸੀ ਵਿਆਹ ਤੋਂ ਪਹਿਲਾਂ ਕੁੜੀ ਮੁੰਡੇ ਦਾ। ਤੇ ਹੁਣ ਤਾਂ ਹਾਲ ਇਹ ਵੀ ਹੋਇਆ ਪਿਆ ਕਿ ਜੀ ਤੁਸੀਂ ਜਿਹੜਾ ਮੈਡੀਕਲ ਸਰਟੀਫਿਕੇਟ ਦਿਓ, ਮੁੰਡੇ ਨੂੰ ਇਹ ਕਿਹਾ ਜਾਂਦਾ, ਉਹ ਤਾਂ ਕੁੜੀਆਂ ਦਾ ਵੀ ਹੋ ਗਿਆ ਕਿ ਤੁਸੀਂ ਵਿਆਹ ਕਰਾਉਣ ਦੇ ਕਾਬਲ ਹੋ, ਬੱਚੇ ਪੈਦਾ ਕਰਨ ਦੇ ਕਾਬਲ ਹੋ ਕਿ ਨਹੀਂ। ਨਸ਼ਿਆਂ ਨੇ ਤਾਂ ਇੱਥੇ ਤੱਕ ਲਿਆਤੀ ਹੈ ਸਾਡੇ। ਚਲੋ ਖੈਰ, ਆਪਾਂ ਤਾਂ ਗੱਲ ਮਰਿਆਦਾ ਦੀ ਕਰ ਰਹੇ ਸੀ। ਤੋ ਅੱਜ ਕੱਲ੍ਹ ਪ੍ਰੀ ਵੈਡਿੰਗ ਔਰ ਖਰਚਾ ਮੈਂ ਪੁੱਛਿਆ ਇੱਕ ਨੂੰ, ਕਹਿੰਦੇ ਜੀ ਇਹ ਤੇ ਖਰਚਾ ਘੱਟੋ ਘੱਟ 30-40 ਹਜ਼ਾਰ ਤੋਂ ਲੈ ਕੇ ਫਿਰ ਲੋਕੇਸ਼ਨ ਕਿਸ ਤਰ੍ਹਾਂ ਦੇ ਕਾਸਟਿਊਮ ਪਾਉਣੇ ਨੇ, ਕਿੰਨੇ ਬਦਲਣੇ, ਪੂਰੀ ਫਿਲਮ ਵਾਂਗੂ ਚੱਲਦਾ ਔਰ ਇਹ ਬਣ ਜਾਂਦਾ ਕੋਈ 3-4 ਲੱਖ ਤੱਕ। ਯਾਨੀ ਇਹ ਖਰਚਾ ਕਿੰਨਾ ਬਸ ਸ਼ੁਰੂ ਹੋ ਗਿਆ। ਸੋ ਇਹ ਇੰਨੀਆਂ ਰਸਮਾਂ, ਉਦੋਂ ਬਾਅਦ ਉਹ ਰਸਮਾਂ ਜਿਹੜੀਆਂ ਨਿਭਾਈਆਂ ਜਾਂਦੀਆਂ ਨੇ ਤੇ ਉਹਨਾਂ ਤੇ ਜਿਹੜਾ ਟਾਈਮ ਸਾਰਾ ਕੁਝ ਫਿਰ ਜੋੜ ਲਿਆ ਜਾਂਦਾ ਇਹਨੂੰ ਵਿਆਹ ਨੂੰ ਵੀ ਕਿੱਥੇ ਕਰ ਰਿਹਾ ਰਿਸੈਪਸ਼ਨ, ਕਿਹੜਾ ਮੈਰਿਜ ਪੈਲੇਸ ਹੈ, ਉਹਨਾਂ ਦੀਆਂ ਕੈਟਾਗਰੀਜ਼ ਬਣ ਗਈਆਂ, ਉਹਨਾਂ ਦੀ ਕੈਟਾਗਰੀ A, B, C, ਤੋਂ ਉਹ ਪੈਸਾ ਉੱਥੇ। ਫਿਰ ਦਾਜ, ਕਾਰ ਕਿਹੜੀ ਦੇਣੀ ਹੈ, ਲੈਣੀ ਕਿਹੜੀ ਹੈ। ਕਈ ਘਰਾਂ 'ਚ ਨੱਕ ਰੱਖਣ ਲਈ ਜਾਂ ਕੁੜੀ ਮੰਗ ਕਰਦੀ ਹੈ ਤੇ ਫਿਰ ਕੀ ਹੁੰਦਾ, ਕਾਰ ਦਿਓ ਜੀ, ਕਿਹੜੀ ਦੇਣੀ ਹੈ, ਵੱਡੀ ਕਾਰ ਚਾਹੀਦੀ ਹੈ ਜੀ, ਕਰਜ਼ਾ ਲਓ। ਤੇ ਫਿਰ ਕਰਜ਼ਾ ਲੈ ਕੇ ਤੁਸੀਂ ਕਿੱਥੇ ਹੈ ਤੁਹਾਡੇ ਜਿਹੜੇ ਆ ਸਧਾਰਨ ਮੈਰਿਜ? ਸਿੱਖੀ 'ਚ ਤਾਂ ਇਹ ਨਹੀਂ ਸੀ। ਤਾਂ ਮੈਂ ਲਿਖਿਆ ਸੀ ਕਿ ਸਾਦੇ ਵਿਆਹ ਸਾਦੇ ਭੋਗ, ਨਾ ਕਰਜ਼ਾ ਨਾ ਚਿੰਤਾ ਰੋਗ। ਕੁੜੀ ਜਦ ਵਿਆਹ ਕਰਾ ਕੇ ਚਲੀ ਗਈ, ਉਸ ਤੋਂ ਬਾਅਦ ਪਤਾ ਨਹੀਂ ਬਣਨਾ ਜਾਂ ਨਹੀਂ, ਬੰਦਾ ਕਰਜ਼ੇ ਹੇਠ ਆ ਜਾਂਦਾ ਤੇ ਉਸ ਤੋਂ ਬਾਅਦ ਉਹਦੇ ਮਨ 'ਤੇ ਬੋਝ। ਇਕੱਲਾ ਹੀ ਨਹੀਂ ਵਿਆਹ, ਦੂਜੇ ਪਾਸੇ ਮਰਗ ਦੇ ਭੋਗ, ਉਹ ਵੀ ਵਿਆਹਾਂ ਵਰਗੇ ਹੋ ਗਏ। ਬਾਪੂ ਤੁਰ ਗਿਆ ਤੇ ਉੱਥੇ ਬਕਾਇਦਾ ਕੇਟਰਿੰਗ ਹੋਊ, ਇਕੱਠ ਹੋਊ, ਦਿਖਾਵਾ ਹੋਊ। ਔਰ ਕਈ ਵਾਰ ਤਾਂ ਐਸੇ ਦਿਖਾਵੇ ਮੈਂ ਦੇਖੇ ਕਿ ਬਾਪੂ ਦੀ ਦਿੱਤੇ ਕਾਰਡ ਵੀ ਬਦਲ ਕੇ ਡੇਟ ਬਦਲਤੀ। ਮੈਂ ਪੁੱਛਿਆ ਡੇਟ ਕਿਉਂ ਬਦਲੀ? ਉਹ ਕਹਿੰਦਾ ਯਾਰ ਉਸ ਦਿਨ ਫਲਾਣੇ ਲੀਡਰ ਦਾ ਨਾਮ ਲੈ ਕੇ ਉਹ ਅਵੇਲੇਬਲ ਨਹੀਂ ਸੀ। ਮੈਂ ਕਿਹਾ ਯਾਰ ਕੀ ਬਾਪੂ ਆ ਤੇਰਾ ਇਮਾਨਦਾਰ ਬੰਦਾ ਤੇ ਤੂੰ ਸਿਰਫ ਇੱਕ ਲੀਡਰ ਦੇ ਲਈ ਇਹ ਕਰ ਲਿਆ, ਇਸ ਤਰ੍ਹਾਂ ਜਿਹੜੀ ਉਹਦੇ ਨਾਲ ਹੀ ਉਹਨੂੰ ਜੋੜ ਲਿਆ। ਫਿਰ ਕੇਟਰਿੰਗ, ਮੈਂ ਕਦੇ ਨਹੀਂ, ਜਿੱਥੇ ਮੈਂ ਲੋਕਲ ਹੁੰਦਾ ਮੈਂ ਆਪਾਂ ਕਦੇ ਰੋਟੀ ਨਹੀਂ ਖਾਂਦਾ। ਇਹ ਤਾਂ ਹੈ ਹੀ ਨਹੀਂ ਸੀ ਸਾਡੀ ਪ੍ਰਥਾ ਵੀ ਤੁਸੀਂ ਜਿਹੜਾ ਵੀ ਆਉਂਦਾ ਸਾਰੇ ਭੋਗ ਤੋਂ ਬਾਅਦ ਰੋਟੀ ਖਾਣਗੇ। ਨਹੀਂ ਜੀ, ਉਹ ਤਾਂ ਜਿਹੜਾ ਮਕਾਨ ਦੂਰੋਂ ਆਏ ਨੇ ਉਹਨਾਂ ਲਈ ਹੁੰਦੀ ਸੀ। ਹੁਣ ਤਾਂ ਬਕਾਇਦਾ ਵਿਆਹਾਂ ਵਾਂਗ ਕੇਟਰਿੰਗ ਹੁੰਦੀ ਹੈ। ਸੋ ਇਹ ਸਾਰੀਆਂ ਗੱਲਾਂ ਇਸ ਉਦੋਂ ਬਾਅਦ ਸੰਸਕਾਰ, ਫੁੱਲ ਪਾਉਣ ਕਿੱਥੇ ਜਾਣਾ? ਕੀਰਤਪੁਰ ਸਾਹਿਬ। ਉਹ ਕਹਿੰਦੇ ਜੀ ਬਨਬਤ ਹੈ, ਏਅਰਪੋਰਟ ਹੀ ਕਹਿੰਦੀ ਹੈ, ਉੱਥੇ ਦੀ ਲੋੜ। ਜਿਹੜੀ ਤੁਹਾਡੇ ਨੇੜੇ ਨਹਿਰ ਹੈ ਜਾਂ ਨਹੀਂ ਹੈ ਤਾਂ ਤੁਸੀਂ ਟੋਆ ਪੱਟ ਕੇ ਉੱਥੇ ਧਰਤੀ 'ਚ ਦੱਬ ਸਕਦੇ ਹੋ। ਸੋ ਇਹ ਰਸਮਾਂ ਜਿਹੜੇ ਇਹ ਮਸਲੇ ਸੀ ਸਿੱਖਾਂ ਦੇ, ਉਹਦੇ ਲਈ ਫਿਰ ਇੱਕ ਵਕੀਲ ਉੱਠਿਆ ਸੰਗਰੂਰ ਦਾ, ਮਹਿੰਦਰ ਸਿੰਘ ਗਿੱਲ, ਨਾਲ ਉਹਦੇ ਦੋ ਤਿੰਨ ਵਕੀਲ ਹੋਰ, ਉਹਨਾਂ ਨੇ ਅਦਾਲਤ 'ਚ ਪਾਤੀ ਕਿ ਸ਼੍ਰੋਮਣੀ ਕਮੇਟੀ ਨੇ ਜਿਹਨੇ ਬਣਾਇਆ ਉਹ ਆਪ ਲਾਗੂ ਨਹੀਂ ਕਰਦੀ, ਉਹਦੇ ਮੈਂਬਰ ਨਹੀਂ ਲਾਗੂ ਕਰਦੇ, ਤੇ ਇਹ ਉਹ ਤਾਂ ਲਾਗੂ ਕਰਨ। ਇਹ ਤਾਂ ਭਾਈ ਪਹਿਲਾਂ ਹੀ ਪਤਾ ਹੈ। ਤੁਹਾਨੂੰ ਕੀ ਲੱਗਦਾ ਕਿ ਸ਼੍ਰੋਮਣੀ ਕਮੇਟੀ ਦੇ ਮੈਂਬਰ ਕਿਤੇ ਬਾਹਰੋਂ ਆਉਂਦੇ ਨੇ? ਬੜੇ ਧਾਰਮਿਕ ਹੁੰਦੇ ਨੇ। ਉਹ ਤਾਂ ਜਿਨ੍ਹਾਂ ਨੂੰ ਐਮਐਲਏ ਦੀ ਟਿਕਟ ਨਹੀਂ ਮਿਲਦੀ, ਬਹੁਤ ਬਹੁਤ ਸਾਰੇ ਤਾਂ ਉਹੀ ਨੇ, ਤੇ ਬਹੁਤ ਸਾਰੇ ਜਿਹੜੇ ਮੈਂਬਰ ਨੇ ਬਾਦਲ ਸਾਹਿਬ ਦੇ ਵਫਾਦਾਰ ਨੇ ਬਣੇ ਨੇ। ਉਹਨਾਂ ਨੇ ਤੁਸੀਂ ਉਹਨਾਂ ਤੋਂ ਆਸ ਕਰਦੇ ਹੋ, ਉਹ ਤਾਂ ਸਾਰਾ ਕੁਝ ਉਵੇਂ ਹੀ ਕਰਨਗੇ। ਕਿੰਨੀ ਕੁ ਇਮਾਨਦਾਰੀ ਸਮਝਦੇ ਹੋ? ਲੇਕਿਨ ਵਕੀਲ ਸਾਹਿਬ ਨੇ ਮਸਲਾ ਕੌਮ ਦੇ ਸਾਹਮਣੇ ਰੱਖਤਾ ਕਿ ਇਹਨਾਂ ਦੀ ਸਿੱਖ ਰਹਿਤ ਮਰਿਆਦਾ ਜਿਹੜੀ ਆਪ ਬਣਾਈ ਹੈ, ਉਹਨੂੰ ਹੁਣ ਕਿੰਨਾ ਕੁ ਲਾਗੂ ਹੋਊਗਾ ਇਹ ਤਾਂ ਹੁਣ ਡਿਪੈਂਡ ਕਰਦਾ, ਲੇਕਿਨ ਮਸਲਾ ਤੁਹਾਡੇ ਸਾਹਮਣੇ ਰੱਖਤਾ। ਦੂਜਾ ਮਸਲਾ ਸਾਹਮਣੇ ਰੱਖਤਾ ਬੀਬੀ ਕਿਰਨਜੋਤ ਨੇ, ਤੇ ਬੀਬੀ ਕਿਰਨਜੋਤ ਕੌਰ ਜਿਹੜੀ ਹੈ ਉਹ ਮਾਸਟਰ ਤਾਰਾ ਸਿੰਘ ਦੀ ਦੋਹਤੀ ਹੈ, ਤੇ ਮਾਸਟਰ ਤਾਰਾ ਸਿੰਘ ਸਿੱਖਾਂ ਦੇ ਵੱਡੇ ਲੀਡਰ, ਜਿਹੜੀ ਮੈਂ ਸਮਝਦਾ ਇਹ ਵੱਖਰੀ ਗੱਲ ਹੈ ਕਿ ਜਿਸ ਤਰੀਕੇ ਨਾਲ ਜੋ ਸਾਰਾ ਕੁਝ ਵਾਪਰਿਆ, ਸੰਤ ਫਤਿਹ ਸਿੰਘ ਦਾ ਆਉਣਾ, ਮਾਸਟਰ ਤਾਰਾ ਸਿੰਘ ਦਾ ਸਿਆਸਤ ਚੋਂ ਲਾਂਭੇ ਹੋਣਾ, ਉਹ ਬਾਅਦ ਦੀ ਗੱਲ ਹੈ। ਲੇਕਿਨ ਜਦੋਂ ਦੇਸ਼ ਆਜ਼ਾਦ ਹੁੰਦਾ ਹੈ, ਉਹ ਉਹਦੇ ਦੇ ਕੱਦ ਦਾ ਲੀਡਰ ਉਦੋਂ ਨਹੀਂ ਸੀ। ਤੇ ਸਾਡੇ ਪਟਿਆਲਾ ਦੇ ਵਿੱਚ ਤਾਰਾ ਚੰਦ ਗੁਪਤਾ ਟ੍ਰਿਬਿਊਨ ਦੇ ਰਿਪੋਰਟਰ ਹੁੰਦੇ ਸੀ, ਉਹਨਾਂ ਨੇ ਇੱਕ ਵਾਰੀ ਮੈਨੂੰ ਦੱਸਿਆ ਸੀ, ਕਹਿੰਦੇ ਪੰਡਿਤ ਨਹਿਰੂ ਤੇ ਇਹਨਾਂ ਦੀ ਮੁਲਾਕਾਤ ਹੋਈ, ਹਾਲੇ ਪੰਜਾਬੀ ਸੂਬੇ ਦੀ ਗੱਲ ਚੱਲਣ ਲੱਗੀ ਸੀ, ਤੇ ਕਹਿੰਦੇ ਉਹ ਜਿਹੜੀ ਗੱਲ ਕਰਨ ਲਈ, ਮੀਟਿੰਗ ਕਰਨ ਲਈ ਚੁਣਿਆ ਗਿਆ ਰਿਪੁਦਮਨ ਕਾਲਜ ਨਾਭਾ, ਜਿੱਥੇ ਅੱਜ ਕੱਲ੍ਹ ਹੈ ਇਹ ਪੈਲੇਸ, ਯਾਨੀ ਮਹਾਰਾਜਾ ਨਾਭੇ ਵਾਲਾ ਪੈਲੇਸ। ਉੱਥੇ ਕਹਿੰਦੇ ਮੈਂ ਆਪ ਦੇਖਿਆ, ਮੈਨੂੰ ਇਕੱਲੇ ਨੂੰ ਪਤਾ ਲੱਗ ਗਿਆ ਸੀ। ਕਹਿੰਦੇ ਮੈਂ ਗਿਆ ਤੇ ਜਾਂਦੇ ਹੋਏ ਜਦੋਂ ਮੀਟਿੰਗ ਖਤਮ ਹੋਈ, ਮਾਸਟਰ ਤਾਰਾ ਸਿੰਘ ਦੇ ਮੋਢੇ ਤੇ ਜਿਹੜਾ ਹੈ ਨਹਿਰੂ ਨੇ ਹੱਥ ਰੱਖਿਆ ਸੀ, ਕਹਿੰਦਾ ਆਪ ਤੋ ਹਮਾਰੇ ਬੜੇ ਭਾਈ ਹੈ ਮਾਸਟਰ ਜੀ। ਤੇ ਇਹ ਹਾਲ ਹੁੰਦਾ ਸੀ। ਤੇ ਅੱਜ ਕੱਲ੍ਹ ਕੀ ਹਾਲ ਹੈ ਤੁਸੀਂ ਦੇਖ ਲਓ, ਕੋਈ ਪੁੱਛਦਾ ਨਹੀਂ ਸਿੱਖ ਲੀਡਰ ਨੂੰ। ਮੀਟਿੰਗਾਂ ਕਹਿਣ ਦੇ ਬਾਵਜੂਦ ਕਿ ਸਾਨੂੰ ਮੀਟਿੰਗ ਚਾਹੀਦੀ ਹੈ, ਕੋਈ ਹਾਲੇ ਤੱਕ ਮੁਲਾਕਾਤ ਦਾ ਸਮਾਂ ਨਹੀਂ ਦਿੰਦੇ। ਤੇ ਇਹ ਤੁਹਾਡੇ ਸਾਹਮਣੇ ਆ। ਹੁਣ ਅੱਜ ਆਪਾਂ ਦੇਖਿਆ ਨਹੀਂ ਪੰਜਾਬ ਸਰਕਾਰ ਕਿਵੇਂ ਮਿੰਨਤਾਂ ਕਰਦੀ ਸੀ ਵੀ ਆ ਜਾਓ, ਕੋਈ ਤਾਂ ਆਓ, ਕੋਈ ਨਹੀਂ ਆਇਆ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਂ ਤੇ। ਤੋ ਸਾਡਾ ਇਸ ਤਰ੍ਹਾਂ ਹੀ ਐਸਜੀਪੀਸੀ ਦੇ ਪ੍ਰਧਾਨ ਡੀਸੀ ਤੱਕ ਨਹੀਂ ਆਉਂਦਾ, ਆਪਦਾ ਐਸਡੀਐਮ ਭੇਜਿਆ ਸੀ ਮੰਗ ਪੱਤਰ ਦੇਣ ਲਈ, ਬਾਹਰ ਖੜੇ ਰਹੇ ਜਿਹੜੇ ਧਾਮੀ ਸਾਹਿਬ। ਜਿਹੜੀ ਸੰਸਥਾਵਾਂ ਦਾ ਤਾਂ ਇਹ ਹਾਲ ਹੋ ਗਿਆ। ਖੈਰ, ਆਪਾਂ ਗੱਲ ਉੱਥੇ ਆ ਜਾਈਏ ਜਿੱਥੇ ਕਿਰਨਜੋਤ ਉਹ ਮਾਸਟਰ ਤਾਰਾ ਸਿੰਘ ਦੀ ਦੋਹਤੀ, ਮਸਲਾ ਖੜਾ ਕਰਤਾ ਉਹਨਾਂ ਨੇ ਝਟਕੇ ਦਾ ਕਿ ਜੀ ਜਿਹੜੇ ਝਟਕਾ ਖਾਂਦੇ ਨੇ ਇਹ ਸਿੱਖਾਂ ਦਾ ਅਧਿਕਾਰ ਹੈ, ਤੇ ਤੁਸੀਂ ਪਵਿੱਤਰ ਸ਼ਹਿਰ ਤਾਂ ਕਰਾਰ ਦੇਤਾ ਤੇ ਇਹ ਕਿੱਥੇ ਜਾਊਗਾ, ਇਹਦੇ ਬਾਰੇ ਤੁਸੀਂ ਸੋਚਿਆ ਨਹੀਂ। ਜਿਨ੍ਹਾਂ ਨੇ ਮੀਟ ਖਾਣਾ ਹੈ ਉਹ ਕਿੱਥੇ ਜਾਣਗੇ?
ਜਿਹੜੀ ਜਿਹੜੇ 3 ਸ਼ਹਿਰ ਵਿਸ਼ੇਸ਼ ਇਜਲਾਸ ਬੁਲਾਇਆ ਅਨੰਦਪੁਰ ਸਾਹਿਬ 'ਚ, ਇੱਕੋ ਹੀ ਮੈਂ ਸਮਝਦਾ ਉਪਲਬਧੀ ਹੈ ਪੰਜਾਬ ਸਰਕਾਰ ਦੀ ਜਿਹਦੇ 'ਚ ਇਹ ਜਿਹੜਾ ਹੈ ਪਾਸ ਕੀਤਾ ਗਿਆ ਜੀ 3 ਸ਼ਹਿਰ ਹੋਣਗੇ। ਹਾਲਾਂਕਿ ਸ਼ਹਿਰ ਪੂਰਾ ਨਹੀਂ ਅੰਮ੍ਰਿਤਸਰ। ਮਾਨ ਸਾਹਿਬ ਜਦੋਂ ਬੋਲੇ ਸੀ ਗਲਿਆਰਾ ਹੀ ਕਿਹਾ ਸੀ, ਫਿਰ ਪਤਾ ਨਹੀਂ ਬਾਹਰ ਜਾ ਕੇ ਉਹਨਾਂ ਨੇ ਰਿਕਾਰਡ ਕੀ ਕੀਤਾ ਨਹੀਂ ਕੀਤਾ, ਵਰਲਡ ਸਿਟੀ ਆ ਗਿਆ। ਚਲੋ, ਤੇ ਇੱਥੇ ਬਹੁਤ ਵਧੀਆ ਗੱਲ ਹੈ ਬੀਬੀ ਕਹਿੰਦੀ ਜਿਹੜੇ ਤੁਸੀਂ ਸਿਗਰਟ ਬੀੜੀ ਤੇ ਹੋਰ ਕੁਰਹਿਤਾਂ ਜਿਹੜੀਆਂ ਮੰਨੀਆਂ ਜਾਂਦੀਆਂ ਨੇ ਸਿੱਖੀਜ਼ਮ 'ਚ, ਉਹਨਾਂ ਨੂੰ ਤੁਸੀਂ ਮਨ੍ਹਾ ਕਰਤਾ, ਇਹ ਠੀਕ ਹੈ। ਮੈਂ ਵੀ ਉਦੋਂ ਕਿਹਾ ਸੀ ਵੀ ਚਲੋ ਜੇ ਪਵਿੱਤਰ ਸ਼ਹਿਰ ਆ, ਹੋਰ ਵੀ ਗੱਲਾਂ ਨਾਲ ਲਾ ਲਓ ਕਿ ਜੇ ਇੱਥੇ ਕ੍ਰਾਈਮ ਰੇਟ ਘਟਾਵਾਂਗੇ, ਇੱਥੇ ਸਫਾਈ ਦਾ ਖਿਆਲ ਰੱਖਾਂਗੇ, ਇਹ ਸਾਰੀਆਂ ਗੱਲਾਂ ਵੀ ਤਾਂ ਹੀ ਲੱਗੂ ਨਾ, ਪਵਿੱਤਰ ਹੈ। ਲੇਕਿਨ ਉਹਦੇ 'ਚ ਝਟਕਾ ਦਾ ਮਸਲਾ ਆ ਗਿਆ ਕਿ ਜੀ ਇਹ ਹੁਣ ਕੀ ਕਰਨਗੇ ਜਿਹੜੇ ਲੋਕ ਜਿਹੜੇ ਖਾਂਦੇ ਨੇ ਮੀਟ, ਉਹ ਕੀ ਕਰਨਗੇ? ਹੁਣ ਤੁਹਾਡਾ ਇੱਕ ਮਨ 'ਚ ਹੋਊਗਾ ਕਿ ਸਿੱਖੀ ਦੇ ਵਿੱਚ ਜਿਹੜਾ ਮੀਟ ਖਾਣਾ ਇਹ ਅਲਾਊਡ ਹੈ। ਇਹ ਇੱਕ ਤਾਂ ਬਹੁਤ ਪੁਰਾਣੀ ਕੰਟਰੋਵਰਸੀ, ਕੋਈ ਨਵੀਂ ਥੋੜ੍ਹੀ ਹੈ ਇਹ। ਤੇ 1905 ਦੇ ਵਿੱਚ ਵੀ ਇੱਕ ਐਜੀਟੇਸ਼ਨ ਕੀਤੀ ਸੀ ਸਿੱਖਾਂ ਨੇ ਕਿ ਸਾਨੂੰ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ 'ਤੇ ਅੰਗਰੇਜ਼ਾਂ ਨੂੰ ਕਿਹਾ ਸੀ ਝਟਕਾ ਵੇਚਣ ਦੀ ਆਗਿਆ ਦਿੱਤੀ ਜਾਵੇ, ਕਿਉਂਕਿ ਕੁੱਠਾ ਦੀਆਂ ਦੁਕਾਨਾਂ ਸੀ ਹਲਾਲ ਦੀਆਂ। ਯਾਨੀ ਹਲਾਲ ਉਹ ਹੁੰਦਾ ਹੈ ਜਿਹੜੇ ਮੁਸਲਮਾਨ ਕਰਦੇ ਨੇ ਜਦੋਂ ਜਾਨਵਰ ਨੂੰ ਹੌਲੀ ਹੌਲੀ ਜਿਹੜਾ ਆਇਤਾਂ ਪੜ੍ਹ ਕੇ ਜਿਹੜਾ ਹੈ ਉਹ ਮਾਰਿਆ ਜਾਂਦਾ। ਤੇ ਸਿੱਖ ਇਹ ਕਹਿੰਦੇ ਨੇ ਇੰਨਾ ਦੁੱਖ ਨਹੀਂ ਦੇਣਾ, ਇੱਕੋ ਝਟਕੇ ਨਾਲ ਉਹਨੂੰ ਖਤਮ ਕਰਨਾ, ਤੇ ਉਹ ਫਿਰ ਇਹਨੂੰ ਝਟਕਾ ਕਹਿੰਦੇ ਨੇ। ਹੁਣ ਕਹਿੰਦੇ ਖਾਂਦਾ ਕੌਣ ਹੈ, ਇਹ ਮਰਜ਼ੀ ਹੈ ਜੀ ਤੁਹਾਡੀ। ਇਹਦੇ ਬਾਰੇ ਬਿਲਕੁਲ ਜਿਹੜੇ ਦੋ ਵਿਊ ਪੁਆਇੰਟ ਨੇ, ਕੋਈ ਖਾਵੇ ਨਾ ਖਾਵੇ, ਕੋਈ ਸ਼ਾਕਾਹਾਰੀ ਹੈ ਕੋਈ ਨਹੀਂ। ਹਾਂ, ਜਦੋਂ ਕੋਈ ਡੇਰੇ ਆ ਗਏ ਜਾਂ ਕੋਈ ਹੋਰ ਆ ਗਏ ਜਾਂ ਕੋਈ ਜਿਹੜੇ ਸਾਡੀਆਂ ਸਿੱਖ ਸੰਸਥਾਵਾਂ ਨੇ, ਉਹ ਆਪਦੇ ਆਪ ਨੂੰ ਉਹਨਾਂ ਦੇ ਵਿੱਚ ਕੋਈ ਸ਼ਾਕਾਹਾਰੀ ਨੇ, ਔਰ ਨਿਹੰਗਾਂ ਦੇ ਕਈ ਨੇ, ਉਹ ਝਟਕਾ ਖਾਂਦੇ ਨੇ ਨਿਹੰਗ ਸਿੰਘਾਂ ਦੀ ਜਥੇਬੰਦੀਆਂ 'ਚ। ਤੋ ਇਹ ਹੈ ਕਿ ਕੋਈ ਥਾਂ 'ਤੇ ਜਿਹੜਾ ਹੈ ਕੁਰਬਾਨੀ ਵੀ ਦਿੱਤੀ ਜਾਂਦੀ, ਇਸ ਤਰ੍ਹਾਂ ਵੀ ਚੱਲਦਾ ਹੈ। ਤੇ ਇਹ ਸਾਰੇ ਧਰਮਾਂ 'ਚ ਸਾਡੇ ਵੀ ਹੈ। ਤੋ ਇਹ ਹਿੰਦੂਆਂ 'ਚ ਕਿਹੜਾ ਨਹੀਂ ਕੁਰਬਾਨੀ ਦਿੱਤੀ ਜਾਂਦੀ, ਉੱਥੇ ਵੀ ਤਾਂ ਦਿੱਤੀ ਜਾਂਦੀ ਹੈ। ਲੇਕਿਨ ਖਾਣ ਪੀਣ ਦਾ ਮਾਮਲਾ ਓਪਨ ਹੈ। ਫਿਰ ਕੌਣ ਜਿਹੜਾ ਹੈ ਸਿੱਖਾਂ 'ਚ ਕੋਈ ਮਰਿਆਦਾ ਹੈ? ਬਿਲਕੁਲ ਭਾਈ ਚੌਪਾ ਸਿੰਘ ਦਾ ਜਿਹੜਾ ਹੁਕਮਨਾਮਾ ਇਹ ਦੱਸਦਾ ਹੈ, ਹਦਾਇਤਨਾਮਾ 'ਚ ਕਹਿ ਲਓ ਕਿ ਜੀ ਲੰਗਰ ਦੇ ਵਿੱਚ ਨਹੀਂ ਬਣੂਗਾ। ਉੱਥੋਂ ਇਹ ਲੱਗਦਾ ਵੀ ਰੋਕਿਆ ਨਹੀਂ, ਲੰਗਰ 'ਚ ਨਹੀਂ ਬਣੂ। ਲੰਗਰ 'ਚ ਕਿਉਂ ਨਹੀਂ ਬਣੂ ਮੀਟ? ਇਸ ਕਰਕੇ ਨਹੀਂ ਬਣੂ ਕਿ ਉੱਥੇ ਹਰ ਧਰਮ ਦੇ ਲੋਕ ਆਉਂਦੇ ਨੇ, ਇਸ ਕਰਕੇ ਉੱਥੇ ਨਹੀਂ ਹੋਊਗਾ। ਇਹ ਉਹਦੇ 'ਚ ਇਹਦਾ ਮਤਲਬ ਦੂਜਾ। ਤੇ ਬੀਬੀ ਨੇ ਜਿਹੜੇ ਐਗਜ਼ਾਮਪਲ ਦਿੱਤੀ ਹੈ ਨਾ, ਉਹਦੇ 'ਚ ਦਮ ਹੈ ਕਿ ਜੀ ਗੁਰੂ ਨਾਨਕ ਦੇਵ ਨੇ ਵੀ ਤਾਂ ਇਹੀ ਕਿਹਾ। ਗੁਰੂ ਨਾਨਕ ਦੇਵ ਨੇ ਜੋ ਬਾਬਾ ਨਾਨਕ ਦਾ ਇਹ ਨਹੀਂ, ਉਹਨਾਂ ਨੇ ਤਾਂ ਲੋਕਾਂ ਨੂੰ ਕਰਮ ਕਾਂਡ ਤਾਂ ਤੋਂ ਚੱਕਣਾ ਖਤਮ ਕਰਨੇ ਸੀ। ਇਹ ਜਿਹੜਾ ਗੁਰਦੁਆਰਾ ਗਿਆਨ ਗੋਦੜੀ ਆ, ਉੱਥੇ ਦੀ ਐਗਜ਼ਾਮਪਲ ਹੈ ਅਸਲ ਉਹ ਜਿਹੜੀ ਦੱਸਣਾ ਚਾਹੁੰਦੇ ਨੇ। ਤੇ ਉਸ ਵੇਲੇ ਜਿਹੜਾ ਜਿਸ ਤਰ੍ਹਾਂ ਦੇ ਹਾਲਾਤ ਸੀ, ਗਿਆਨ ਗੋਦੜੀ ਤਾਂ ਸਮਝਦੇ ਨਾ, ਜਿਹੜਾ 84 ਚ ਗੁਰਦੁਆਰਾ ਗਿਆ ਤੇ ਉਸ ਤੋਂ ਬਾਅਦ ਜਦੋਂ ਕਿਹਾ ਗਿਆ ਵੀ ਇੱਥੇ ਸਾਡੀ ਜਗ੍ਹਾ ਹੈ, ਕਹਿੰਦੇ ਜੀ ਕਿਤੇ ਹੋਰ ਬਣਾ ਲਓ। ਜਿਹੜੀ ਆਹ ਹੈ ਜਿਹੜਾ ਬੇਗਾਨਗੀ ਦਾ ਅਹਿਸਾਸ ਹੁੰਦਾ ਹੈ ਕਿ ਅਸੀਂ ਬਾਬਰੀ ਮਸਜਿਦ ਉੱਥੇ ਬਣਾਉਣੀ ਹੈ, ਤੁਸੀਂ ਆਪਦਾ ਤੁਹਾਨੂੰ ਪਲਾਟ ਦੇ ਦਿੰਦੇ 500 ਗਜ਼ ਦਾ। ਸੁਖਬੀਰ ਸਿੰਘ ਬਾਦਲ ਜਦੋਂ ਮਿਲੇ ਉਹਨਾਂ ਦੇ ਧਾਮੀ ਸਾਹਿਬ ਨੂੰ, ਮੁੱਖ ਮੰਤਰੀ ਨੂੰ, ਕਹਿੰਦੇ ਕਿਤੇ ਹੋਰ ਬਣਾ ਲਓ। ਖੈਰ, ਇਹ ਮਸਲਾ ਹੁਣ ਜਿਹੜਾ ਹੈ ਖੜ੍ਹਾ ਕਰਤਾ ਬੀਬੀ ਨੇ। ਸਰਕਾਰ ਹੁਣ ਕੀ ਕਹਿੰਦੀ ਹੈ? ਹਾਲੇ ਤੱਕ ਤਾਂ ਨਹੀਂ ਸਰਕਾਰ ਬੋਲੀ ਤੇ ਮਸਲਾ ਜ਼ਰੂਰ ਚਰਚਾ 'ਚ ਆ ਗਿਆ। ਅੱਜ ਹੁਣ ਤੁਹਾਡੇ ਨਾਲ ਚਰਚਾ ਕਰ ਹੀ ਰਹੇ ਨਾ ਅਸੀਂ ਕਿ ਜਿਹਨੇ ਖਾਣਾ ਹੈ, ਇਹਦਾ ਐਂਗਲ ਤਾਂ ਹੋਰ ਆ, ਉਹਦਾ ਚਲੋ ਛੱਡੋ ਤੁਸੀਂ, ਐ ਤਾਂ ਬੀੜੀਆਂ ਦੀਆਂ ਦੁਕਾਨਾਂ ਨੇ, ਝਟਕੇ ਦੀਆਂ ਦੁਕਾਨਾਂ ਨੇ, ਉਹ ਬਾਅਦ ਦੀ ਗੱਲ ਹੈ ਵੀ ਉਹਨਾਂ ਦਾ ਵੀ ਜਿਹੜਾ ਹੈ ਰੋਟੀ ਦਾ ਮਸਲਾ ਹੈ। ਲੇਕਿਨ ਇਹ ਮਸਲਾ ਜਿਹੜਾ ਹੈ ਕਿ ਇਹਨਾਂ ਸ਼ਹਿਰਾਂ ਦੇ ਵਿੱਚ ਜਿਹੜੇ ਖਾਣ ਵਾਲੇ ਨੇ ਉਹਨਾਂ ਦਾ ਵੀ ਤਾਂ ਅਧਿਕਾਰ ਹੈ ਨਾ। ਤੋ ਇਹ ਮਸਲਾ ਹੁਣ ਕੰਟਰੋਵਰਸੀ 'ਚ ਆ ਗਿਆ, ਬੀਬੀ ਕਿਰਨਜੋਤ ਨੇ ਖੜ੍ਹਾ ਕਰਤਾ। ਤੀਜਾ ਮਸਲਾ ਜਿਹੜਾ ਖੜ੍ਹਾ ਕੀਤਾ ਉਹ ਹੈ ਬਲਵੰਤ ਸਿੰਘ ਰਾਜੋਆਣਾ। ਬੇਅੰਤ ਸਿੰਘ ਕਤਲ ਕੇਸ ਦੇ ਵਿੱਚ ਉਹ ਫਾਂਸੀ ਦੀ ਸਜ਼ਾ ਨੂੰ ਉਡੀਕ ਰਹੇ ਨੇ ਬਹੁਤ ਚਿਰ ਦੇ ਪਟਿਆਲਾ ਜੇਲ੍ਹ ਦੇ ਵਿੱਚ। ਜਾਂ ਇੱਧਰ ਕਰੋ ਜਾਂ ਜੋ ਫਾਂਸੀ ਮਾਫ ਕਰਨੀ ਆ ਉਹ ਕਰੋ, ਲੇਕਿਨ ਸਰਕਾਰ ਕੋਈ ਫੈਸਲਾ ਨਹੀਂ ਕਰ ਰਹੀ। ਇੱਥੇ ਤਾਂ ਕਦੇ ਕਦੇ ਕੋਰਟਾਂ ਦਾ ਵੀ ਇਹੀ ਹਾਲ ਨਜ਼ਰ ਆਉਂਦਾ ਹੈ। ਖੈਰ, ਉਹਨਾਂ ਨੇ ਚਿੱਠੀ ਲਿਖੀ ਅਕਾਲ ਤਖਤ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਕਿ ਤੁਸੀਂ ਜਿਹੜੀ ਚਿੱਠੀ ਲਿਖੀ ਹੈ ਇਹ ਠੀਕ ਨਹੀਂ ਕੀਤਾ ਤੁਸੀਂ। ਉਹਨਾਂ ਨੇ ਕਿਹੜੀ ਚਿੱਠੀ ਦਾ ਹਵਾਲਾ ਦਿੱਤਾ? ਉਹਨਾਂ ਨੇ ਹਵਾਲਾ ਦਿੱਤਾ ਜੀ ਕੁਲਦੀਪ ਸਿੰਘ ਗੜਗੱਜ ਨੇ ਜਿੰਨੇ ਵੀ ਸਾਂਸਦ ਨੇ, ਸਿੱਖ ਸਾਂਸਦ ਨੇ, ਉਹਨਾਂ ਨੂੰ ਕਿਹਾ ਕਿ ਤੁਸੀਂ ਆਵਾਜ਼ ਉਠਾਓ ਸੰਸਦ ਦੇ ਵਿੱਚ ਕਿ ਇਹ ਜਿਹੜਾ ਵੀਰ ਬਾਲ ਦਿਵਸ, ਜਿਹੜਾ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨ ਮਨਾਉਣ ਦੀ ਗੱਲ ਕੀਤੀ ਹੈ ਮੋਦੀ ਸਾਹਿਬ ਨੇ, ਇਹਦਾ ਨਾਮ ਸਾਹਿਬਜ਼ਾਦਾ ਸ਼ਹੀਦੀ ਦਿਨ ਹੋਣਾ ਚਾਹੀਦਾ ਹੈ, ਨਾ ਕਿ ਇਹ ਵੀਰ ਬਾਲ ਦਿਵਸ ਹੋਣਾ ਚਾਹੀਦਾ ਹੈ। ਹੁਣ ਇਹ ਗੱਲ ਮਸਲਾ ਪਹਿਲਾਂ ਵੀ ਰੌਲਾ ਸੀ, ਇਹ ਤੇ ਕਈ ਸਵਾਲ ਖੜ੍ਹੇ ਕੀਤੇ ਜਾ ਸਕਦੇ ਨੇ ਕਿ ਉਦੋਂ ਕੌਮ ਕਿੱਥੇ ਗਈ ਸੀ। ਉਦੋਂ ਇਹੀ ਹੈ ਜਿਹੜਾ ਮੈਂ ਪਿਛਲੇ ਵਾਰ ਕਿਹਾ ਕਿ ਸਾਡੀਆਂ ਸੰਸਥਾਵਾਂ ਦਾ ਵਕਾਰ ਇੱਥੇ ਤੱਕ ਹੈ, ਕੋਈ ਸੁਣਨ ਨੂੰ ਤਿਆਰ ਨਹੀਂ। ਚਾਹੀਦਾ ਤਾਂ ਇਹ ਸੀ ਸ਼੍ਰੋਮਣੀ ਕਮੇਟੀ ਨੂੰ ਪਹਿਲਾਂ ਪੁੱਛਦੀ ਮੋਦੀ ਸਾਹਿਬ ਕਿ ਤੁਹਾਡੀ ਧਾਰਮਿਕ ਸੰਸਥਾ ਅਸੀਂ ਆਹ ਕਰਨ ਜਾ ਰਹੇ ਹਾਂ, ਇਹਦਾ ਨਾਮਕਰਨ ਠੀਕ ਹੈ? ਤੇ ਸਰਕਾਰੀ ਸਿੱਖਾਂ ਨੇ ਤਾਂ ਹਾਂ ਚ ਹਾਂ ਮਿਲਾਉਣੀ ਹੁੰਦੀ ਹੈ ਤਾਂ ਮਿਲਾਈ ਉਹਨਾਂ ਨੇ, ਮਨਾਉਣ ਵੀ ਲੱਗੇ। ਤੇ ਉਹਨਾਂ ਨੇ ਤਾਂ ਆਪਣੇ ਹਿਸਾਬ ਨਾਲ ਚੱਲਣਾ ਨਾ, ਉਹਨਾਂ ਨੇ ਹਰ ਇੱਕ ਚੀਜ਼ ਦਾ ਆਪਦਾ ਆਪਦਾ ਹੁਣ ਉਹਨਾਂ ਨੇ ਕੀਤਾ ਨਹੀਂ। ਜਿਹੜਾ ਜੀ ਰਾਮ ਜੀ ਮਹਾਤਮਾ ਗਾਂਧੀ ਨਰੇਗਾ ਨੂੰ ਖਤਮ ਕਰਕੇ ਕਰ ਹੀ ਦਿੱਤਾ, ਔਰ ਇਹ ਵੀ ਕਰਤਾ ਉਹਨੂੰ ਰਾਮ ਜੀ, ਉਹਨੂੰ ਲੋਕੇ ਦੇਖੋ ਜੀ ਰਾਮ ਜੀ, ਜਿਹਦੀ ਰਾਮ ਦਾ ਨਾਮ ਅੱਗੇ ਆਇਆ ਕਰੂ। ਇਹ ਉਹ ਸ਼ਬਦਾਂ ਦੀ ਖੇਡ ਖੇਡਦੇ ਨੇ। ਵੀਰ ਹਿੰਦੂ ਧਰਮ ਦਾ ਹੈ ਤੇ ਉਹਦੇ ਚ ਉਹ ਵੀਰ ਜਿਹੜਾ ਹੈ, ਉਹ ਤਾਂ ਮਹਾਵੀਰ ਤੋਂ ਲੈ ਕੇ, ਹਨੂਮਾਨ ਤੋਂ ਲੈ ਕੇ ਬਹਾਦਰ ਬੰਦੇ ਨੂੰ ਵੀਰ ਕਹਿੰਦੇ ਨੇ। ਤੇ ਸਿਰਫ ਇਹ ਬਾਲ ਨੇ, ਇਹਨਾਂ ਦੀ ਬਹਾਦਰੀ ਨਹੀਂ, ਇਹ ਸਾਡੇ ਲਈ ਸਤਿਕਾਰਯੋਗ ਨੇ, ਬਾਬਾ ਜੀ ਨੇ, ਕਹਿੰਦੇ ਅਸੀਂ ਬਾਬੇ ਹਾਂ। ਤੋ ਇਹ ਮਸਲਾ ਸੀ ਜਿਹੜਾ ਉਹਨਾਂ ਨੇ ਉਠਾਇਆ। ਮਸਲਾ ਠੀਕ ਹੈ, ਭਾਵੇਂ ਲੇਟ ਉਠਾਇਆ, ਚਲੋ, ਪਰ ਕੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇਸ ਤਰ੍ਹਾਂ ਉਠਾਉਣਾ ਚਾਹੀਦਾ ਸੀ? ਇਹ ਚੱਕੀ ਹੈ ਬਲਵੰਤ ਸਿੰਘ ਰਾਜੋਆਣਾ ਨੇ ਗੱਲ ਕਿ ਇਸ ਤਰ੍ਹਾਂ ਦੀ ਚਿੱਠੀ, ਫਿਰ ਉਹ ਕਾਂਗਰਸੀਆਂ ਨੂੰ ਕੀ ਲਿਖੀ? ਹਾਲਾਂਕਿ ਇੱਥੇ ਵੀ ਮੇਰੇ ਪੁਆਇੰਟ ਥੋੜ੍ਹਾ ਵੱਖਰਾ ਹੈ ਕਿ ਕਾਂਗਰਸੀ ਨੂੰ ਵੋਟ ਕਿਹਨੇ ਪਾਈ? ਸਿੱਖਾਂ ਨੇ ਨਹੀਂ ਪਾਈ? ਤਾਂ ਹੀ ਬਣਾਏ ਨੇ ਉਹ ਸਿੱਖ, ਤਾਂ ਹੀ ਉਹ ਸਾਂਸਦ ਬਣੇ ਰਾਜੋਆਣਾ ਸਾਹਿਬ। ਉਹਦੇ 'ਚ ਕੀ ਫਰਕ ਪੈਂਦਾ? ਸਿੱਖਾਂ ਨੇ ਵੋਟ ਪਾਈ। ਫਿਰ ਅਗਲੀ ਗੱਲ ਹੋਰ ਵੀ ਹੈ ਕਿ ਜੀ ਅਟੈਕ ਕਾਂਗਰਸ ਨੇ ਕੀਤਾ ਸੀ ਕਿ ਭਾਰਤ ਦੀ ਸਟੇਟ ਨੇ ਕੀਤਾ ਸੀ? ਸਟੇਟ ਨੇ ਅਟੈਕ ਕੀਤਾ ਸੀ, ਕਾਂਗਰਸ ਪਾਰਟੀ ਦੀ ਸਰਕਾਰ ਸੀ ਤੇ ਜਿਹੜੀ ਦੂਜੀ ਨੈਸ਼ਨਲ ਪਾਰਟੀ, ਵਿਰੋਧੀ ਪਾਰਟੀ ਨੇ ਸਪੋਰਟ ਕੀਤੀ ਸੀ। ਤੋ ਮਸਲਾ ਤਾਂ ਉਹ ਵੀ ਨੇ। ਤੋ ਇਸ ਜਿਹੜਾ ਉਠਾਉਣ ਦਾ ਮਾਮਲਾ ਹੈ ਰਾਜੋਆਣਾ ਦਾ ਜਿਹੜਾ ਕਹਿਣ ਦਾ, ਉਹਦੇ 'ਚ ਮੈਂ ਇਹ ਜ਼ਰੂਰ ਕਹੂੰਗਾ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਜਿਹੜੇ ਗਿਆਨੀ ਗੜਗੱਜ ਸਾਹਿਬ ਨੇ, ਉਹਨਾਂ ਨੂੰ ਮਤਲਬ ਥੋੜ੍ਹਾ ਜਿਹਾ ਹਰ ਇੱਕ ਮਸਲੇ ਤੇ ਬੋਲਣ ਤੋਂ ਗੁਰੇਜ਼ ਕਰਨਾ ਚਾਹੀਦਾ। ਉਹਦੇ ਨਾਲ ਬੰਦੇ ਦੀ ਜਿਹੜੀ ਹੈ ਇਹ ਇਸ ਲੈਵਲ ਤੇ ਫਿਰ ਸਾਨੂੰ ਡਿਸਕਸ ਕਰਨਾ ਕਿਉਂ ਪਵੇ ਵੀ ਚਿੱਠੀ ਵਾਪਸ ਲਓ, ਫਲਾਣਾ ਕਰੋ, ਜੋ ਰਾਜੋਆਣਾ ਨੇ ਕਿਹਾ। ਮਤਲਬ ਇੱਕ ਪਾਸੇ ਤਾਂ ਅਸੀਂ ਕਹਿੰਦੇ ਜੀ ਇਹ ਸਾਡਾ ਪੋਪ ਹੁੰਦਾ, ਕਦੇ ਸੁਣੀ ਹੈ ਪੋਪ ਦੀ ਗੱਲ ਵੀ ਹਰ ਇੱਕ ਗੱਲ ਤੇ ਬੋਲ ਰਿਹਾ, ਛੋਟੀ ਛੋਟੀ ਗੱਲ ਤੇ? ਤੇ ਜਦੋਂ ਬੋਲੂ ਫਿਰ ਉਹਦੀ ਅਹਿਮੀਅਤ ਹੁੰਦੀ ਹੈ, ਸੁਣਦੇ ਨੇ ਲੋਕ। ਇਹ ਤਾਂ ਹਰ ਇੱਕ ਗੱਲ ਤੇ ਬੋਲੀ ਜਾਂਦੇ ਨੇ। ਤੋ ਇਹ ਇਸ ਗੱਲ ਕਰਕੇ ਇਹਨਾਂ ਦੀ ਹੁਣ ਇਹ ਐਡੀ ਵੱਡੀ ਮਸਲਾ ਸੀ, ਉਹ ਵੀ ਉਹਦੇ ਚ ਲਾਈਨ 'ਚ ਆ ਗਿਆ। ਜਿਹੜੀ ਇਹ ਵੱਡਾ ਮਸਲਾ ਸੀ, ਇਹਦੇ 'ਚ ਮੈਂ ਸਮਝਦਾ ਸਾਡੇ ਸਿੱਖ ਲੀਡਰਸ਼ਿਪ ਦੀ ਗਲਤੀ ਇਹ ਰਹੀ ਕਿ ਇਹਨਾਂ ਨੇ ਮੌਕੇ ਤੇ ਸਰਕਾਰ ਨੇ ਤਾਂ ਆਪਦੇ ਵਿਚਾਰਧਾਰਾ ਦੇ ਹਿਸਾਬ ਨਾਲ ਕਰਨਾ ਹੀ ਸੀ, ਲੇਕਿਨ ਜਿਹੜੇ ਸਰਕਾਰ ਨਾਲ ਸਿੱਖ ਰਲੇ ਹੋਏ ਨੇ ਉਹਨਾਂ ਨੂੰ ਤਾਂ ਸੋਚਣਾ ਚਾਹੀਦਾ ਸੀ ਵੀ ਇਹ ਜਿਹੜਾ ਹੈ ਮਸਲਾ ਦੂਰ ਤੱਕ। ਚੰਗੀ ਗੱਲ ਹੈ ਕਿ ਮਨਾਉਣਾ ਚਾਹੀਦਾ ਹੈ, ਉਹਨਾਂ ਨੂੰ ਯਾਦ ਰੱਖਣਾ ਚਾਹੀਦਾ ਹੈ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਕਿ ਲੇਕਿਨ ਆਪਦੇ ਹਿਸਾਬ ਨਾਲ ਜਦੋਂ ਮਨਾਉਂਦੇ ਨੇ, ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਉਹਨਾਂ ਨੂੰ ਮਨਾ ਰਹੇ ਨੇ, ਲੇਕਿਨ ਉਹ ਕਹਿ ਰਹੇ ਨੇ ਕਿ ਹਿੰਦ ਦੀ ਚਾਦਰ ਨੇ, ਇਹਨਾਂ ਨੇ ਧਰਮ ਦੀ ਰੱਖਿਆ ਦਿੱਤੀ, ਹਿੰਦੂਆਂ ਦੇ ਲਈ, ਹਿੰਦੁਸਤਾਨ ਨੂੰ ਬਚਾ ਲਿਆ। ਭਾਈ ਕੀ ਗੱਲ ਇਹ ਹੈ, ਇੰਟਰਪ੍ਰੀਟੇਸ਼ਨ ਇਹ ਹੈ, ਉਹਨਾਂ ਨੂੰ ਤਾਂ ਇਹੀ ਠੀਕ ਲੱਗੂ ਨਾ। ਲੇਕਿਨ ਗੁਰੂ ਨੇ ਜਿਹੜੀ ਦਿੱਤੀ ਸੀ ਸ਼ਹੀਦੀ, ਉਹ ਤਾਂ ਮਨੁੱਖਤਾ ਦੀ ਖਾਤਰ ਦਿੱਤੀ ਸੀ। ਜਿਹੜੇ ਦਰਬਾਰੀ ਕਵੀ ਨੇ ਗੁਰੂ ਗੋਬਿੰਦ ਸਿੰਘ ਦੇ ਸੈਨਾਪਤੀ, ਉਹ ਤਾਂ ਇਹੀ ਦੱਸਦੇ ਨੇ ਕਿ ਸ੍ਰਿਸ਼ਟ ਦੀ ਚਾਦਰ ਸੀ ਉਹ, ਨਾ ਕਿ ਹਿੰਦ ਦੀ ਚਾਦਰ। ਤੇ ਮੈਂ ਉਦੋਂ ਬਹੁਤ ਵਾਰ ਕਿਹਾ ਕਿ ਮੰਨ ਲਓ ਕਿ ਮੈਂ ਅਧਾਰਮਿਕ ਬੰਦਾ, ਮੈਂ ਕਿਸੇ ਧਰਮ ਨੂੰ ਨਹੀਂ ਮੰਨਦਾ, ਮੇਰੇ ਨਾਲ ਧੱਕਾ ਹੋਇਆ, ਮੈਂ ਗੁਰੂ ਦੀ ਸ਼ਰਨ ਚਲਾ ਗਿਆ ਤੇ ਗੁਰੂ ਮੈਨੂੰ ਇਹ ਕਹਿ ਦੂਗਾ ਤੂੰ ਤਾਂ ਧਾਰਮਿਕ ਹੈ, ਮੈਂ ਤੇਰੀ ਮਦਦ ਨਹੀਂ ਕਰਦਾ? ਨਹੀਂ, ਗੁਰੂ ਨੇ ਤਾਂ ਇਨਸਾਫ ਦੇ ਨਾਲ ਕਰਨਾ, ਜ਼ੁਲਮ ਦੇ ਖਿਲਾਫ ਖੜਨਾ, ਕੋਈ ਹੋਵੇ, ਹਿੰਦੂ ਹੋਵੇ, ਸਿੱਖ ਹੋਵੇ, ਮੁਸਲਮਾਨ ਹੋਵੇ, ਧਾਰਮਿਕ ਹੋਵੇ, ਅਧਾਰਮਿਕ ਹੋਵੇ, ਉਹਦੇ ਨਾਲ ਕੋਈ ਲਿੰਕ ਨਹੀਂ। ਸੋ ਉਹਨੂੰ ਘਟਾ ਕੇ ਨਹੀਂ ਦੇਖਣਾ ਚਾਹੀਦਾ, ਪਰ ਵਿਚਾਰਧਾਰਾ ਸਾਨੂੰ ਫਾਇਦਾ ਕਿਹੜੀ ਗੱਲ 'ਚ ਉਵੇਂ ਚੱਲਦਾ, ਇਹ ਵੀ ਉਵੇਂ ਹੀ ਹੈ। ਖੈਰ, ਰਾਜੋਆਣਾ ਸਾਹਿਬ ਨੇ ਆਪਦਾ ਚਿੱਠੀ ਲਿਖਤੀ, ਅੱਜ ਕੱਲ੍ਹ ਚਿੱਠੀਆਂ ਚਿੱਠੀਆਂ ਚੱਲਦੀਆਂ ਨੇ, ਉਹਨਾਂ ਵੀ ਚਿੱਠੀ ਲਿਖਤੀ, ਇਹਨਾਂ ਨੂੰ ਲਿਖਤੀ, ਤੇ ਚਿੱਠੀਆਂ ਕਰ ਲਓ। ਤੇ ਜਿਵੇਂ ਲੜਾਈ ਲੜਨੀ ਚਾਹੀਦੀ ਸੀ, ਜਿਵੇਂ ਪਹਿਲਾਂ ਲੜਾਈਆਂ ਚੱਲਦੀਆਂ ਸੀ, ਉਹ ਅੱਜ ਕੱਲ੍ਹ ਨਹੀਂ ਹੁੰਦੀਆਂ। ਖੈਰ, ਵੀਡੀਓ ਲੰਬੀ ਹੋ ਰਹੀ ਹੈ, ਗੱਲ ਇੱਥੇ ਖਤਮ ਕਰਦੇ ਹਾਂ, ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।